ਸੰਗੀਤ ਸਮਰਾਟ ਪ੍ਰੋਫੈਸਰ ਕਿਰਪਾਲ ਸਿੰਘ ਜੰਡੂ ਨੂੰ ਧਾਰਮਿਕ, ਸਮਾਜਿਕ, ਰਾਜਨੀਤਿਕ ਸੰਸਥਾਵਾਂ ਦੇ ਪ੍ਰਤੀਨਿਧੀਆਂ ਨੇ ਦਿੱਤੀਆਂ ਸਰਧਾਂਜਲੀਆਂ। ਗੁਰੂ ਜੀ ਪ੍ਰੋਫੈਸਰ ਕਿਰਪਾਲ ਸਿੰਘ ਜੰਡੂ ਜੀ ਹਮੇਸ਼ਾ ਮਨ ਚੇਤਿਆਂ ਵਿੱਚ ਵਸੇ ਰਹਿਣਗੇ। ਸੰਜੀਵ ਘਾਰੂ, ਨੰਦਨਪੁਰ। ਸੰਗੀਤ ਕਲਾ ਨੂੰ ਪਰਨਾਏ ਤੇ ਆਪਣੀ ਵਿਲੱਖਣ ਕਲਾ ਤੇ ਅਦਾਕਾਰੀ ਨਾਲ ਕੀਲ ਲੈਣ ਵਾਲੀ ਮੁਅੱਜ਼ਜ਼ ਸ਼ਖਸੀਅਤ ਤੇ ਸੰਗੀਤ ਸਮਰਾਟ ਪ੍ਰੋਫੈਸਰ ਕਿਰਪਾਲ ਸਿੰਘ ਜੰਡੂ ਹੁਰਾਂ ਨਮਿਤ ਭੋਗ ਤੇ ਅੰਤਮ ਅਰਦਾਸ ਵਿੱਚ ਹਜ਼ਾਰਾਂ ਹੀ ਸੰਗਤਾਂ ਪੁੱਜੀਆਂ ਤੇ ਪ੍ਰੋਫੈਸਰ ਜੰਡੂ ਜੀ ਨੂੰ ਸਰਧਾ ਦੇ ਫੁੱਲ ਭੇਂਟ ਕੀਤੇ। ਸੰਗੀਤ ਕਲਾ ਸਿੱਖਣ ਵਾਲੇ ਵਿਦਿਆਰਥੀਆਂ ਵਿੱਚ ਭਾਰੀ ਦੁੱਖ ਤੇ ਨਿਰਾਸ਼ਾ ਪਾਈ ਜਾ ਰਹੀ ਸੀ ਤੇ ਉਹ ਗੁਰੂ ਜੀ ਨੂੰ ਯਾਦ ਕਰਕੇ ਭਾਵੁਕ ਹੋ ਕੇ ਅੱਥਰੂ ਵੀ ਬਹਾ ਰਹੇ ਸਨ। ਉਹਨਾਂ ਦੀ ਇੱਕ ਸ਼ਾਗਿਰਦ ਨੇ ਕਿਹਾ ਕਿ ਉਹ ਤਾਂ ਸਮੁੰਦਰ ਸਨ ਜਿਨ੍ਹਾਂ ਦਾ ਕੋਈ ਅਥਾਹ ਨਹੀਂ ਸੀ ਤੇ ਉਹਨਾਂ ਤੋਂ ਬਹੁਤ ਕੁਝ ਸਿੱਖਿਆ। ਨੰਦਨਪੁਰ ਮਕਸੂਦਾਂ ਦੇ ਨੌਜਵਾਨ ਆਗੂ ਸੰਜੀਵ ਘਾਰੂ ਨੰਦਨਪੁਰ ਨੇ ਆਪਣੇ ਉਦਗਾਰ ਵਿਅਕਤ ਕਰਦੇ ਹੋਏ ਕਿਹਾ ਕਿ ਗੁਰੂ ਜੀ ਪ੍ਰੋਫੈਸਰ ਕਿਰਪਾਲ ਸਿੰਘ ਜੰਡੂ ਸਿੰਘਾ ਜੀ ਹਮੇਸ਼ਾ ਮਨ ਚੇਤਿਆਂ ਵਿੱਚ ਵਸੇ ਰਹਿਣਗੇ। ਉਹਨਾਂ ਪ੍ਰੋਫੈਸਰ ਸਾਹਿਬ ਨਾਲ ਬਿਤਾਏ ਪਲਾਂ ਨੂੰ ਚੇਤੇ ਕੀਤਾ ਤੇ ਆਖਿਆ ਕਿ ਹਮੇਸ਼ਾ ਕਰਮ ਕਰਨ ਵਿੱਚ ਉਹ ਵਿਸ਼ਵਾਸ ਰੱਖਦੇ ਸਨ। ਧਾਰਮਿਕ, ਸਮਾਜਿਕ, ਰਾਜਨੀਤਿਕ ਸੰਸਥਾਵਾਂ ਦੇ ਪ੍ਰਤੀਨਿਧੀਆਂ ਨੇ ਵੀ ਸਰਦਾ ਜਲੀ ਸਰਧਾਂਜਲੀਆਂ ਅਰਪਿਤ ਕੀਤੀਆਂ। ਅੰਤ ਵਿੱਚ ਪ੍ਰੋਫੈਸਰ ਕੋਸ਼ਪਾਲ ਨੇ ਦੁੱਖ ਦੀ ਇਸ ਘੜੀ ਵਿੱਚ ਮਿਲੇ ਸਹਿਯੋਗ ਲਈ ਸਭਨਾਂ ਦਾ ਆਭਾਰ ਵੀ ਜਤਾਇਆ।
ਜੋ ਕਿਛ ਕਰੈ ਸੋਈ ਫਲ ਹੋਏਗਾ, ਜੋ ਕਿਛ ਕਰੈ ਸੋਈ ਫਲ ਹੋਏਗਾ, ਅਵਰ ਨਾ ਕਰਣਾ ਜਾਏ, ਅਵਰ ਨਾ ਕਰਣਾ ਲਿਖ ਕੇ ਦੇ ਦਿਓ। ਮੈਂ ਹੀ ਲਾਈਆਂ ਖਬਰਾਂ ਭਾਜੀ, ਮੈਂ ਕੱਲ੍ਹ ਲਾਈਆਂ।
Madam Gurminder Kaur, G K music tuition ਤੇ ਪੰਜਾਬੀ ਕਲੀਨਿਕ ਚਲਾ ਰਹੀ ਹਾਂ ਤੇ ਮੈਂ ਸਰ ਦੇ ਕੋਲੋਂ ਉੱਨੀ ਸੌ ਅਠਾਸੀ ਦੇ ਵਿੱਚ ਵਿਸ਼ਾਰਦ ਕੀਤੀ ਸੀ ਪੰਜ ਸਾਲ ਦੀ। ਸਰ ਦੀ ਜਿਹੜੀ ਹੈ ਉਪਮਾ ਹੈ, ਉਹ ਸ਼ਬਦਾਂ ਵਿੱਚ ਨਹੀਂ ਕੀਤੀ ਜਾ ਸਕਦੀ। ਉਹ ਇੱਕ ਦਰਿਆ ਸੀ, ਦਰਿਆ ਕੀ ਸਮੁੰਦਰ ਸੀ। ਸਮੁੰਦਰ ਦੇ ਵਿੱਚ ਕਈ ਘੋਗੇ ਸਿੱਪੀਆਂ ਇਕੱਠੇ ਕਰਦੇ ਨੇ ਤੇ ਤਾਰੂ ਹੀ ਨੇ ਜਿਹੜੇ ਡੁਬਕੀ ਲਾ ਕੇ ਮੋਤੀ ਲਿਆਂਦੇ ਨੇ। ਮੈਂ ਅੱਜ ਤੱਕ ਵੀ ਸਰ ਨੂੰ ਮਿਲਦੀ ਰਹੀ ਹਾਂ। ਉਸ ਦਿਨ ਵੀ ਮੈਨੂੰ ਇੰਟਿਊਸ਼ਨ ਹੋਇਆ ਕਿ ਮੈਂ ਸਰ ਨੂੰ ਮਿਲ ਕੇ ਆਵਾਂ, ਕਿਤੇ ਇਹ ਨਾ ਹੋਵੇ ਉਹਨਾਂ ਦੀ ਡੈਥ ਹੋ ਜਾਏ। ਇਹ ਬਾਰਾਂ ਸਾਢੇ ਬਾਰਾਂ ਦੀ ਗੱਲ ਸੀਗੀ, ਜਦ ਕਿ ਸ਼ਾਮੀ ਮੈਂ ਦੇਖਿਆ ਤੇ ਸਰ ਦਾ ਫੇਸਬੁੱਕ ਤੇ ਇਹ ਮੈਸੇਜ ਆਇਆ ਹੋਇਆ ਸੀ। ਔਰ ਜਦੋਂ ਮੈਂ ਸਰ ਕੋਲ ਆਣਾ, ਮਿਲਣ ਆਣਾ ਤੇ ਕਹਿਣਾ, ਤਾਂ ਹੁਣ ਕੀ ਰਹਿ ਗਿਆ, ਸਭ ਕੁਝ ਤੇ ਤੈਨੂੰ ਸਿਖਾ ਦਿੱਤਾ, ਜਾਓ ਗਿਆਨ ਵੰਡੋ। ਉਹਨਾਂ ਦੀ ਬਦੌਲਤ ਹੀ ਅੱਜ ਮੈਂ ਇਸ ਸਮੇਂ ਦੇ ਵਿੱਚ ਜੋ ਕਰ ਜੀਕੇ ਮਿਊਜ਼ਿਕ ਟਿਊਸ਼ਨ ਚਲਾ ਰਹੀ ਹਾਂ ਤੇ ਉਹਨਾਂ ਦੀ ਹੀ ਦੇਣ ਹੈ। ਪ੍ਰੋਫੈਸਰ ਕਿਰਪਾਲ ਸਿੰਘ ਜੀ ਵਰਗੇ ਉਸਤਾਦ ਨਾ ਅੱਜ ਤੱਕ ਹੋਏ ਨੇ ਤੇ ਨਾ ਹੀ ਹੋਣੇ ਨੇ। ਮੈਂ ਬਹੁਤ ਧੰਨਵਾਦੀ ਹਾਂ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੀ ਹਾਂ। ਇਹੀ ਅਸੀਂ ਕਹਿੰਦੇ ਹਾਂ ਕਿ ਸਿਰ ਤੇ ਰੱਖੀ ਓਟ ਮਾਲਕਾ, ਦੇਵੀਂ ਨਾ ਕੋਈ ਤੋਟ ਮਾਲਕਾ, ਚੜ੍ਹਦੀ ਕਲਾ ਸਰਾਣੇ ਰੱਖੀ, ਦਾਤਾ ਸੁਰਤ ਟਿਕਾਣੇ ਰੱਖੀ, ਦਾਤਾ ਸੁਰਤ ਟਿਕਾਣੇ ਰੱਖੀ।